ਸ਼ਹੀਦਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੰਗਤਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਮਾਤਾ ਗੁਜਰੀ ਲੰਗਰ ਹਾਲ ਵਿਖੇ ਲੰਗਰ ਪਕਾਉਣ ਵਾਲੀ ਮਸ਼ੀਨ ਤੇ ਮਾਤਾ ਗੁਜਰੀ ਜੀ ਨਿਵਾਸ ਬੁਕਿੰਗ ਦਫ਼ਤਰ ਦਾ ਗੁਰੂ ਘਰ ਦੇ ਗ੍ਰੰਥੀ ਸਿੰਘ ਭਾਈ ਨਿਰਮਲ ਸਿੰਘ ਵੱਲੋਂ ਜਿਹੜਾ ਹੈ ਅਰਦਾਸ ਕਰਨ ਉਪਰੰਤ ਉਦਘਾਟਨ ਕੀਤਾ ਗਿਆ। ਤੇ ਉੱਥੇ ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਕਮੇਟੀ ਦੇ ਭਾਈ ਮੈਂਬਰ, ਦੱਸ ਦਈਏ ਕਿ ਰਵਿੰਦਰ ਸਿੰਘ ਖਾਲਸਾ, ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰੇਆ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇੰਚਾਰਜ ਜਗਦੀਪ ਸਿੰਘ ਚੀਮਾ ਨੇ ਕਿਹਾ ਹੈ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਰਣਜੀਤ ਸਿੰਘ ਦੇ ਉੱਦਮ ਸਦਕਾ ਸੰਗਤਾਂ ਨੂੰ ਵੱਡੀ ਸਹੂਲਤ ਜਿਹੜੀ ਉਹ ਮਿਲੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦਿਹਾੜਿਆਂ ਨੂੰ ਸਮਰਪਿਤ ਅੱਜ ਪ੍ਰਸ਼ਾਦੇ ਬਣਾਉਣ ਵਾਲੀ ਮਸ਼ੀਨ ਦਾ ਅਰਦਾਸ ਬੇਨਤੀ ਕਰਕੇ ਉਦਘਾਟਨ ਕੀਤਾ ਹੈ। ਸੰਗਤਾਂ ਨੇ ਸਾਰੇ ਰਲ ਮਿਲ ਕੇ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਰਹਿਮਤ ਭਰਿਆ ਹੱਥ ਰੱਖ ਕੇ ਸਾਰੇ ਸੇਵਾਦਾਰਾਂ ਤੇ ਸੇਵਾਵਾਂ ਲੈਂਦੇ ਰਹਿਣ, ਕਿਉਂਕਿ ਇਸ ਮਸ਼ੀਨ ਨੇ ਇੱਕ ਘੰਟੇ ਦੇ ਵਿੱਚ 8000 ਪ੍ਰਸ਼ਾਦਾ ਜਿਹੜਾ ਉਹ ਤਿਆਰ ਕਰਨਾ ਹੈ ਤੇ ਸੰਗਤਾਂ ਦੀ ਇਹ ਸੁਵਿਧਾ ਦੇ ਲਈ, ਸੰਗਤ ਦੀ ਸੇਵਾ ਦੇ ਲਈ ਬਹੁਤ ਅੱਛਾ ਕਾਰਜ ਮਾਨਯੋਗ ਮੈਨੇਜਰ ਸਾਹਿਬ, ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਦੇ ਸਦਕਾ ਜਿਹੜਾ ਇਹ ਸਾਰਾ ਕਾਰਜ ਹੋ ਰਿਹਾ ਹੈ ਤੇ ਅਸੀਂ ਸਾਰੇ ਰਲ ਮਿਲ ਕੇ ਮੈਨੇਜਰ ਸਾਹਿਬ ਨੂੰ ਸਹਿਯੋਗ ਦੇ ਰਹੇ ਹਾਂ ਕਿ ਕੋਈ ਵੀ ਕਾਰਜ ਸੰਗਤਾਂ ਦੀ ਸਹੂਲਤ ਵਾਸਤੇ ਤੋਂ ਪਹਿਲ ਦੇ ਆਧਾਰ ਦੇ ਉੱਤੇ ਕੀਤਾ ਜਾਵੇ। ਅੱਜ ਨਾਲ ਦੀ ਨਾਲ ਸਰਾਵਾਂ ਦੇ ਜਿਹੜੇ ਦਫ਼ਤਰ ਹੈ ਉਹਦਾ ਉਦਘਾਟਨ ਵੀ ਕੀਤਾ ਗਿਆ ਕਿ ਸੰਗਤ ਦੀ ਸੁਵਿਧਾ ਵਾਸਤੇ ਸੰਗਤ ਬੈਠ ਕੇ ਆਰਾਮ ਦੇ ਨਾਲ ਆਪਣੀ ਵਾਰੀ ਦੇ ਅਨੁਸਾਰ ਜਿਹੜੇ ਕਮਰੇ ਨੇ ਉਹ ਲੈਣ ਤੇ ਇਸ ਤਰ੍ਹਾਂ ਕਰਕੇ ਅੱਜ ਦੇ ਜਿਹੜੇ ਇਹ ਕਾਰਜ ਕੀਤੇ ਗਏ ਨੇ। ਸਾਰੀ ਸੰਗਤ ਨੂੰ ਵਧਾਈਆਂ, ਲੱਖ ਲੱਖ ਵਾਰ ਵਧਾਈਆਂ ਸਾਰੇ ਜਥੇਦਾਰ ਸਾਹਿਬਾਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਦੀ ਧਰਤੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪ੍ਰਸ਼ਾਦੇ ਬਣਾਉਣ ਲਈ ਜਿਹੜੀ ਮਸ਼ੀਨ ਹੈ, ਲੰਗਰ ਦੇ ਵਿੱਚ ਪ੍ਰਸ਼ਾਦਿਆਂ ਦੀ ਘਾਟ ਦੇਖਦੇ ਹੋਏ ਜੋ ਪ੍ਰਬੰਧਕਾਂ ਨੇ ਮਸ਼ੀਨ ਲਿਆਂਦੀ ਹੈ, ਇਹ 'ਚ 8000 ਪ੍ਰਸ਼ਾਦਾ ਇੱਕ ਘੰਟੇ ਵਿੱਚ ਬਣਦਾ। ਬਹੁਤ ਵਧੀਆ ਮਸ਼ੀਨ ਹੈ, ਆਪੇ ਪੇਡੇ ਕਰਦੀ ਹੈ, ਆਪੇ ਵੇਲਦੀ ਹੈ, ਆਪੇ ਪ੍ਰਸ਼ਾਦੇ ਬਣਾ ਕੇ ਅੱਗੇ ਭੇਜਦੀ ਹੈ, ਫੁੱਲਦੇ ਨੇ ਪ੍ਰਸ਼ਾਦੇ। ਨਵੀਂ ਕਿਸਮ ਦੀ ਮਸ਼ੀਨ ਆਈ ਹੈ ਔਰ ਇਹਦੀ ਜਿੰਨੀ ਆਪਾਂ ਸ਼ਲਾਘਾ ਕਰ ਲਈਏ, ਮੈਂ ਕਹਿੰਦਾ ਉਹ ਥੋੜ੍ਹੀ ਹੈ। 2 ਨੰਬਰ 'ਤੇ ਅੱਜ ਸਰਾਵਾਂ ਦੇ ਵਿੱਚ ਜਦੋਂ ਯਾਤਰੀ ਬਾਹਰੋਂ ਆਉਂਦੇ ਸੀ, ਕੋਈ ਯੂਪੀ ਤੋਂ ਆਉਂਦਾ, ਕੋਈ ਬਾਹਰਲੇ ਕਿਸੇ ਫੋਰਨ ਕੰਟਰੀ 'ਚੋਂ ਆਉਂਦਾ, ਬੰਬੇ, ਗੁਜਰਾਤ, ਜਿੱਥੋਂ ਵੀ ਕੋਈ ਯਾਤਰੀ ਆਉਂਦਾ ਸੀ, ਉਹਦੀ ਜਿੱਥੇ ਕਮਰੇ ਬੁੱਕ ਕਰਦੇ ਆ ਉੱਥੇ ਬੈਠਣ ਵਾਸਤੇ ਸਹੂਲਤ ਨਹੀਂ ਸੀ। ਅੱਜ ਉੱਥੇ ਵੀ ਦਫ਼ਤਰ ਬੜਾ ਵਧੀਆ ਵੇਟਿੰਗ ਰੂਮ ਬਣਾ ਕੇ ਉਹ ਵੀ ਇੱਕ ਉਪਰਾਲਾ ਕੀਤਾ ਗਿਆ, ਸੰਗਤ ਦੀ ਦੇਖ ਕੇ ਸੰਗਤ ਨੂੰ ਵੀ ਉਹਨਾਂ ਨੂੰ ਜਿਹੜੀ ਸੁਵਿਧਾ ਉਹ ਦਿੱਤੀ ਜਾਵੇ।